ਖਬਰ ਸੁਣ ਕੇ ਤੁਸੀਂ ਵੀ ਦੰਗ ਤੇ ਹੈਰਾਨ ਹੋ ਜਾਓਗੇ। ਡੇਰਾ ਬਸੀ ਦੇ ਸ਼ਹੀਦ ਭਗਤ ਸਿੰਘ ਨਗਰ ਤੋਂ ਬੜੀ ਹੈਰਾਨੀਜਨਕ ਖਬਰ ਆ ਰਹੀ ਹੈ। ਛੱਤੀ ਘੰਟੇ ਪਹਿਲਾਂ ਉੱਥੋਂ ਸੱਤ ਬੱਚੇ ਇੱਕੋ ਟਾਈਮ ਘਰਾਂ ਦੇ ਵਿੱਚੋਂ ਗਾਇਬ ਹੋਏ ਸੀ, ਜਿਹੜੇ ਦੁਬਾਰਾ ਅਜੇ ਤੱਕ ਨਹੀਂ ਮਿਲ ਰਹੇ ਔਰ ਉਹਨਾਂ ਦੀ ਭਾਲ ਪੁਲਿਸ ਜਾਰੀ ਕਰ ਰਹੀ ਹੈ। ਔਰ ਉਹ ਬੱਚੇ ਗਾਇਬ ਕਿਉਂ ਹੋਏ, ਕਿਹਨੇ ਗਾਇਬ ਕੀਤੇ, ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖਿਓ ਤੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਨਾ। ਹੋਇਆ ਇੰਜ ਕਿ ਸੱਤ ਬੱਚੇ ਜਿਹੜੇ ਸ਼ਹੀਦ ਭਗਤ ਸਿੰਘ ਨਗਰ ਡੇਰਾ ਬੱਸੀ ਤੋਂ ਛੱਤੀ ਘੰਟੇ ਪਹਿਲਾਂ ਅਚਾਨਕ ਗਾਇਬ ਹੋ ਜਾਂਦੇ ਨੇ ਔਰ ਹੁਣ ਉਹਨਾਂ ਦੇ ਵਿੱਚੋਂ ਦੋ ਬੱਚੇ ਜਿਹੜੇ ਨੇ ਉਹ ਦਿੱਲੀ ਦੇ ਵਿੱਚੋਂ ਬਰਾਮਦ ਕਰ ਲਏ ਜਾਂਦੇ ਨੇ ਤੇ ਬਾਕੀ ਦੇ ਜਿਹੜੇ ਪੰਜ ਬੱਚੇ ਨੇ ਉਹ ਅਜੇ ਵੀ ਲਾਪਤਾ ਨੇ, ਗਾਇਬ ਨੇ, ਪਰ ਉਹ ਬੰਬੇ ਦੱਸੇ ਜਾ ਰਹੇ ਨੇ। ਹੋਇਆ ਇੰਜ ਕਿ ਸੱਤ ਬੱਚੇ ਸੀ ਜਿਹੜੇ ਖੇਡਣ ਗਏ ਘਰੋਂ, ਪਾਰਕ ਦੇ ਵਿੱਚ ਖੇਡਣ ਗਏ ਤੇ ਦੁਬਾਰਾ ਘਰੇ ਵਾਪਸ ਹੀ ਨਹੀਂ ਗਏ। ਉਹਨਾਂ ਚੋਂ ਇੱਕ ਬੱਚਾ ਜਿਹੜਾ ਉਹਨੇ ਦੱਸਿਆ ਕਿ ਉਹ ਸਾਰੇ ਸਕੀਮ ਬਣਾ ਰਹੇ ਸੀ ਪਿਛਲੇ ਦੋ ਤਿੰਨਾਂ ਦਿਨਾਂ ਤੋਂ ਵੀ ਆਪਾਂ ਬੰਬੇ ਚੱਲੀਏ, ਉੱਥੇ ਜਾ ਕੇ ਆਪਾਂ ਵੱਡੇ ਆਦਮੀ ਬਣ ਜਾਂਗੇ। ਤਾਂ ਉਹ ਇੱਕ ਬੱਚਾ ਨਹੀਂ ਗਿਆ, ਬਾਕੀ ਸੱਤ ਜਿਹੜੇ ਨੇ ਉਹ ਘਰੋਂ ਬੰਬੇ ਵੱਲ, ਮੁੰਬਈ ਵੱਲ ਚਲੇ ਗਏ ਤੇ ਉਸ ਤੋਂ ਬਾਅਦ ਘਰਦਿਆਂ ਨੂੰ ਕੋਈ ਪਤਾ ਨਹੀਂ ਸੀ। ਫਿਰ ਹੱਥਾਂ ਪੈਰਾਂ ਦੀ ਪੈ ਗਈ, ਘਰ ਦੇ ਫਿਰ ਪੁਲਿਸ ਕੋਲ ਗਏ। ਪੁਲਿਸ ਨੇ ਜਦੋਂ ਛਾਣਬੀਣ ਕੀਤੀ ਤਾਂ ਦੋ ਹੋਰ ਵਿਅਕਤੀਆਂ ਨੇ ਦੱਸਿਆ ਕਿ ਅਸੀਂ ਉਹਨਾਂ ਨੂੰ ਬੰਬੇ ਦੀਆਂ ਗੱਲਾਂ ਕਰਦੇ ਸੁਣਿਆ। ਤਾਂ ਫਿਰ ਸਾਰੀ ਜਦੋਂ ਪੁਣਛਣ ਕੀਤੀ ਗਈ ਤਾਂ ਸੱਚਮੁੱਚ ਉਹ ਸੱਤੇ ਬੱਚੇ ਜਿਹੜੇ ਨੇ ਉਹ ਬੰਬੇ ਵੱਲ ਗਏ ਦੱਸੇ ਜਾ ਰਹੇ ਨੇ। ਉਹਨਾਂ ਕੋਲ ਦੋ ਫੋਨ ਵੀ ਨੇ, ਪਰ ਉਹਨਾਂ ਫੋਨਾਂ ਦੇ ਵਿੱਚ ਕੋਈ ਸਿਮ, ਕੋਈ ਨੰਬਰ ਨਹੀਂਗਾ, ਸਿਰਫ ਉਹ ਗੇਮ ਖੇਡਦੇ ਨੇ ਉਹਨਾਂ ਦੇ ਉੱਪਰ। ਔਰ ਉਹਨਾਂ ਦੀ ਜਿਹੜੀ ਆਨਲਾਈਨ ਲੋਕੇਸ਼ਨ ਹੈ I M E number ਦੀ ਉਹਨਾਂ ਫੋਨਾਂ ਦੀ, ਉਹ ਜਿੱਧਰ ਨੂੰ ਜਾ ਰਹੀ ਹੈ ਪੁਲਿਸ ਉਹਦਾ ਪਿੱਛਾ ਕਰ ਰਹੀ ਹੈ ਤੇ ਪੁਲਿਸ ਨੇ ਕੋਸ਼ਿਸ਼ ਕਰਕੇ ਦੋ ਬੱਚੇ ਬਰਾਮਦ ਕਰ ਲਏ ਨੇ ਜਿਹੜੇ ਦਿੱਲੀ ਤੋਂ ਮਿਲੇ ਨੇ ਔਰ ਉਹਨਾਂ ਨੇ ਦੱਸਿਆ ਕਿ ਬਾਕੀ ਪੰਜ ਨੇ ਜਿਹੜੇ ਉਹ ਬੰਬੇ ਵੱਲ ਚਲੇ ਗਏ ਨੇ ਔਰ ਉੱਥੇ ਜਾ ਕੇ ਉਹ ਆਪਣੀ ਸਕੀਮ ਪੂਰੀ ਕਰਨੀ ਚਾਹੁੰਦੇ ਨੇ, ਜਿਹੜੀ ਸਕੀਮ ਤਹਿਤ ਉਹ ਉੱਥੇ ਗਏ। ਹੁਣ ਤੁਸੀਂ ਦੇਖੋ, ਕੁਝ ਟਾਈਮ ਪਹਿਲਾਂ ਘਰੋਂ ਤਿੰਨ ਚਾਰ ਬੱਚੀਆਂ ਗਾਇਬ ਹੋ ਗਈਆਂ ਸੀਗੀਆਂ ਜਿਹੜੀਆਂ ਸਕੂਲ ਪੜ੍ਹਦੀਆਂ ਸੀ। ਇਹ ਜਿਹੜੇ ਬੱਚੇ ਨੇ ਇਹਨਾਂ ਦੀ ਵੱਧ ਤੋਂ ਵੱਧ ਉਮਰ ਪੰਦਰਾਂ ਸਾਲ ਹੈ। ਜਿਹੜੇ ਦੋ ਬਰਾਮਦ ਕੀਤੇ ਨੇ, ਗਿਆਨ ਚੰਦ ਤੇ ਸੌਰਵ ਕੁਮਾਰ, ਇੱਕ ਦੀ ਉਮਰ ਤੇਰਾਂ ਸਾਲ ਤੇ ਦੂਜੇ ਦੀ ਚੌਦਾਂ ਸਾਲ ਹੈ। ਬੱਚੇ ਬਾਰਾਂ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਦੀ ਉਮਰ ਦੇ ਨੇ। ਸਭ ਤੋਂ ਵੱਡਾ ਜਿਹੜਾ ਉਹ ਪੰਦਰਾਂ ਸਾਲ ਦੀ ਉਮਰ ਦਾ ਹੈ। ਪੰਦਰਾਂ ਤੇ ਚੌਦਾਂ ਇਹ ਦੋ ਬੱਚੇ ਨੇ ਜਿਹੜੇ ਇਹ ਤੇਰਾਂ ਤੇ ਚੌਦਾਂ ਸਾਲ ਦੇ ਦੋ ਬੱਚੇ ਜਿਹੜੇ ਨੇ ਉਹ ਬਰਾਮਦ ਕਰ ਲਏ ਗਏ ਨੇ। ਉਹਨਾਂ ਤੋਂ ਜਾਣਕਾਰੀ ਲੈ ਕੇ ਤੇ ਅੱਗੇ ਹੋਰ ਭਾਲ ਕੀਤੀ ਜਾ ਰਹੀ ਹੈ। ਹੁਣ ਸੋਚਣ ਵਾਲਾ ਮਾਮਲਾ ਯਾਰੋ ਇੱਥੇ ਇਹ ਬਣਦਾ ਵੀ ਤੁਸੀਂ ਦੇਖੋ, ਮੀਡੀਆ ਤੇ ਸੋਸ਼ਲ ਮੀਡੀਆ ਗਲਤ ਚੀਜ਼ਾਂ ਕਈ ਇਦਾਂ ਦੀਆਂ ਆ ਜਾਂਦੀਆਂ ਜਿਹੜੀਆਂ ਝੂਠੇ ਸੁਪਨੇ ਤੇ ਝੂਠੇ ਖਾਬ ਬੱਚਿਆਂ ਦੇ ਬਣਾ ਦਿੰਦੀਆਂ ਨੇ। ਬਿਲਕੁਲ ਝੂਠੀਆਂ, ਫੇਕ ਤੇ ਗਲਤ ਜਾਣਕਾਰੀਆਂ ਜਿਹੜੀਆਂ ਕਈ ਫਿਲਮਾਂ ਦੇ ਰਾਹੀਂ, ਕਈ ਗੇਮਾਂ ਦੇ ਰਾਹੀਂ ਔਰ ਕਈ ਜਿਹੜੇ ਘੱਟ ਅਕਲ ਵਾਲੇ ਬੰਦੇ, ਔਰਤਾਂ ਸੋਸ਼ਲ ਮੀਡੀਆ ਤੇ ਬਿਨਾਂ ਗੱਲੋਂ ਗਿਆਨ ਵੰਡਦੇ ਨੇ, ਉਹਨਾਂ ਕਰਕੇ ਇਹ ਘਟਨਾਵਾਂ ਵਾਪਰਦੀਆਂ ਨੇ। ਝੂਠੇ ਸੁਪਨੇ, ਬਿਨਾਂ ਮਿਹਨਤ ਤੋਂ, ਬਿਨਾਂ ਮੁਸ਼ੱਕਤ ਤੋਂ, ਬਿਨਾਂ ਪੜ੍ਹਾਈ ਲਿਖਾਈ ਤੋਂ, ਬਿਨਾਂ ਗੱਲ ਤੋਂ ਸੌਖੇ ਤਰੀਕੇ ਨਾਲ ਵੱਡੇ ਆਦਮੀ ਜਾਂ ਅਮੀਰ ਆਦਮੀ ਜਾਂ ਮਸ਼ਹੂਰ ਆਦਮੀ ਬਣਨ ਦਾ ਸੁਪਨਾ ਬਣਾ ਦਿੱਤਾ ਜਾਂਦਾ। ਤਾਂ ਫਿਰ ਅਜਿਹੇ ਝੂਠੇ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ ਜਿਹੜੇ ਕਈ ਵੱਡੇ ਵੀ ਤੇ ਕਈ ਬੱਚੇ ਵੀ ਉਹ ਐਦਾਂ ਦੇ ਗਲਤ ਕੰਮ ਚੁੱਕ ਕਦਮ ਚੁੱਕ ਲੈਂਦੇ ਨੇ, ਜਿੱਦਾਂ ਦਾ ਕਦਮ ਇਹਨਾਂ ਬੱਚਿਆਂ ਨੇ ਚੁੱਕਿਆ। ਹੁਣ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਆ ਪਿਛਲੇ ਦੋ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਦੋ ਤਿੰਨ ਘਟਨਾਵਾਂ ਇਦਾਂ ਵਾਪਰ ਗਈਆਂ ਨੇ। ਪਹਿਲਾਂ ਤਿੰਨ ਕੁੜੀਆਂ ਗਾਇਬ ਹੋ ਗਈਆਂ ਸੀ ਔਰ ਉਹ ਵੀ ਇਸ ਤਰ੍ਹਾਂ ਹੀ ਕਹਿੰਦੀਆਂ ਸੀ ਕਿ ਅਸੀਂ ਫਲਾਣੀ ਥਾਂ ਤੇ ਜਾਣਾ ਸੀ, ਉੱਥੇ ਅਸੀਂ ਆਹ ਕਰਨਾ ਸੀ ਵਾ। ਉਸ ਤੋਂ ਬਾਅਦ ਹੁਣ ਇਹ ਸੱਤ ਮੁੰਡੇ ਬੱਚੇ ਜਿਹੜੇ ਜਿਨ੍ਹਾਂ ਦੀ ਉਮਰ ਬਾਰਾਂ ਤੋਂ ਲੈ ਕੇ ਤੇ ਪੰਦਰਾਂ ਸਾਲ ਦੇ ਵਿਚਾਲੇ ਹੈ, ਉਹ ਗਾਇਬ ਹੋਏ ਨੇ ਔਰ ਆਪਣੇ ਆਪ ਦੇ ਵਿੱਚ ਇਹ ਮਾਮਲਾ ਸੋਚਣ ਵਾਲਾ ਬਣਦਾ ਹੈ। ਪਹਿਲੀ ਤਾਂ ਗੱਲ ਮਾਪਿਆਂ ਨੂੰ ਚਾਹੀਦਾ ਹੈ ਕਿ ਆਪੋ ਆਪਣੇ ਬੱਚਿਆਂ ਦਾ ਆਪਾਂ ਨੂੰ ਧਿਆਨ ਰੱਖੀਏ ਆਪਾਂ ਵੀ ਬੱਚਾ ਮੋਬਾਈਲ ਤੇ ਕੀ ਵੇਖਦਾ, ਕੀ ਸਰਚ ਕਰਦਾ, ਕੀ ਉਹ ਕਰ ਰਿਹਾ, ਕੀ ਨਹੀਂ ਕਰ ਰਿਹਾ, ਬੱਚੇ ਦੀ ਸੰਗਤ ਕਿਹੋ ਜਿਹੇ ਵਿਅਕਤੀਆਂ ਨਾਲ ਹੈ, ਇਹਦਾ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਅਸੀਂ ਸਾਰੇ ਇਸ ਮਾਮਲੇ 'ਚ ਨਲਾਇਕ ਤੇ ਨਖਿੱਧ ਸਾਬਤ ਹੋ ਰਹੇ ਹਾਂ। ਅਸੀਂ ਬੱਚਿਆਂ ਦਾ ਧਿਆਨ ਨਹੀਂ ਰੱਖ ਪਾ ਰਹੇ। ਭਾਵੇਂ ਇੱਕ ਖਾਮ ਖਾ ਦੀ ਜਿਹੜੀ ਬੁੱਧੀ ਆ, ਉਹ ਇਹ ਵੀ ਕਹਿੰਦੀ ਆ ਵੀ ਬੱਚਿਆਂ ਨੂੰ ਆਜ਼ਾਦ ਛੱਡ ਦਿਓ, ਬੱਚਿਆਂ ਦਾ ਧਿਆਨ ਨਹੀਂ ਰੱਖਣਾ ਚਾਹੀਦਾ, ਬੱਚਿਆਂ ਤੇ ਰੋਕਾਂ ਨਾ ਲਾਓ, ਬੱਚਿਆਂ ਨੂੰ ਡਾਂਟੋ ਨਾ। ਕਿਉਂ ਬਈ? ਬੱਚੇ ਜਿਨ੍ਹਾਂ ਨੂੰ ਸਮਝ ਬਹੁਤ ਘੱਟ ਹੁੰਦੀ ਹੈ, ਜੇਕਰ ਉਹਨਾਂ ਦਾ ਧਿਆਨ ਨਾ ਰੱਖਿਆ ਜਾਵੇ, ਉਹਨਾਂ ਨੂੰ ਗਲਤ ਕੰਮਾਂ ਤੋਂ ਰੋਕਿਆ ਨਾ ਜਾਵੇ, ਤੇ ਜੇ ਉਹ ਚੱਜ ਨਾਲ ਕਈ ਵਾਰ ਰੋਕਣ ਦੇ ਬਾਵਜੂਦ ਰੁਕਣ ਨਾ ਤੇ ਉਹਨਾਂ ਨੂੰ ਡਾਂਟਿਆ ਨਾ ਜਾਵੇ, ਤਾਂ ਫਿਰ ਇਹ ਤਾਂ ਬਹੁਤ ਗਲਤ ਗੱਲ ਹੋਏਗੀ। ਇਹ ਤਾਂ ਫਿਰ ਇਹ ਗੱਲ ਹੋਏਗੀ ਕਿ ਬੱਚਾ ਜੇ ਅੱਗ 'ਚ ਡਿੱਗਦਾ ਤਾਂ ਉਹਨੂੰ ਡਿੱਗਣ ਦਿਓ, ਉਹਨੂੰ ਖਿੱਚ ਕੇ ਵੀ ਬਾਹਰ ਨਾ ਲਿਆਓ। ਰੋਕਣ ਦੇ ਬਾਵਜੂਦ ਜੇ ਰੁਕਦਾ ਨਹੀਂ ਤੇ ਉਹਨੂੰ ਝਿੜਕੋ ਡਾਂਟੋ ਵੀ ਨਾ। ਤਾਂ ਮੈਨੂੰ ਲੱਗਦਾ ਇਹ ਜੇ ਕੋਈ ਨਜਾਇਜ਼ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਵਿਅਕਤੀ, ਤਾਂ ਇਹ ਬਿਲਕੁਲ ਗਲਤ ਹੈ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਪਰ ਫਿਰ ਵੀ ਬੱਚਿਆਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਔਰ ਇਹ ਘਟਨਾ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, ਇਹ ਘਟਨਾ ਵਾਪਰੀ ਹੈ ਜੀ ਡੇਰਾ ਬੱਸੀ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਚਾਰੇ ਚੁਫੇਰੇ ਹੈਰਾਨੀ ਪ੍ਰਗਟ ਹੋ ਰਹੀ ਹੈ। ਸੱਤ ਬੱਚੇ ਛੱਤੀ ਘੰਟੇ ਪਹਿਲਾਂ ਅਚਾਨਕ ਘਰੋਂ ਗਾਇਬ ਜਾਂਦੇ ਨੇ, ਭਾਲ ਕੀਤੀ ਜਾਂਦੀ ਹੈ, ਲੱਭਦੇ ਨਹੀਂ, ਇੱਥੇ ਵੇਖ ਉੱਥੇ ਵੇਖ, ਕਿਤੋਂ ਨਹੀਂ, ਜਦੋਂ ਲੱਭਦੇ ਤਾਂ ਫਿਰ ਉਹਨਾਂ ਦੇ ਮਾਪੇ ਪੁਲਿਸ ਨੂੰ ਇਹਦੀ ਇਤਲਾਹ ਦਿੰਦੇ ਨੇ। ਪੁਲਿਸ ਫਿਰ ਆਪਣੇ ਤਰੀਕੇ ਦੇ ਨਾਲ ਉਹਦੀ ਜਦੋਂ ਖੋਜਬੀਨ ਦੇ ਵਿੱਚ ਜੁਟਦੀ ਹੈ ਤਾਂ ਪਤਾ ਲੱਗਦਾ ਹੈ ਇੱਕ ਅੱਠਵਾਂ ਬੱਚਾ ਵੀ ਸੀ ਜਿਹੜਾ ਉਹਨਾਂ ਦੇ ਨਾਲ ਨਹੀਂ ਗਿਆ।
ਪਰ ਉਹਨਾਂ ਦੇ ਨਾਲ ਖੇਡਣ ਗਿਆ ਸੀ ਪਾਰਕ ਦੇ ਵਿੱਚ ਜਿੱਥੋਂ ਉਹ ਬੱਚੇ ਗਾਇਬ ਹੋਏ। ਹੁਣ ਖਦਸ਼ੇ ਕਈ ਤਰ੍ਹਾਂ ਦੇ ਸੀ। ਪਹਿਲਾ ਖਦਸ਼ਾ ਵੀ ਕੋਈ ਚੁੱਕ ਕੇ ਲੈ ਗਿਆ ਹੋਣਾ, ਕੋਈ ਅਗਵਾ ਕਰਕੇ, ਕਿਡਨੈਪ ਕਰਕੇ ਲੈ ਗਿਆ ਹੋਣਾ, ਕਿਉਂਕਿ ਬੱਚਿਆਂ ਦੀ ਉਮਰ ਬਾਰਾਂ ਤੋਂ ਪੰਦਰਾਂ ਸਾਲ ਵਿਚਾਲੇ ਹੈ। ਤੇ ਪਰ ਜਦੋਂ ਉਹ ਜਿਹੜਾ ਅੱਠਵਾਂ ਬੱਚਾ ਜਿਹੜਾ ਨਹੀਂ ਗਿਆ ਉਹਨਾਂ ਨਾਲ, ਪਰ ਖੇਡਣ ਗਿਆ ਸੀ, ਘਰੇ ਵਾਪਸ ਚਲਾ ਗਿਆ, ਉਹ ਤੋਂ ਪੁੱਛਿਆ ਜਾਂਦਾ ਤਾਂ ਉਹ ਦੱਸਦਾ ਕਿ ਵੇਖੋ, ਉਹ ਬੱਚੇ ਜਿਹੜੇ ਆ ਉਹ ਬੰਬੇ ਜਾਣਾ ਚਾਹੁੰਦੇ ਸੀ, ਮੈਨੂੰ ਵੀ ਕਹਿੰਦੇ ਸੀ ਚੱਲ, ਮੈਂ ਤਾਂ ਉਹਨਾਂ ਨਾਲ ਗਿਆ ਨਹੀਂ, ਪਰ ਉਹ ਬੰਬੇ ਗਏ ਨੇ। ਤਾਂ ਪੁਲਿਸ ਫਿਰ ਖੋਜਬੀਨ ਕਰਦੀ ਹੈ ਤੇ ਅੱਜ ਜਾ ਕੇ ਦੋ ਬੱਚੇ, ਇੱਕ ਦਾ ਨਾਂ ਗਿਆਨਚੰਦ ਉਮਰ ਤੇਰਾਂ ਸਾਲ, ਇੱਕ ਦਾ ਨਾਂ ਸੌਰਵ ਕੁਮਾਰ ਉਮਰ ਚੌਦਾਂ ਸਾਲ, ਉਹਨਾਂ ਨੂੰ ਬਰਾਮਦ ਕਰ ਲਿਆ ਜਾਂਦਾ। ਉਹਨਾਂ ਤੋਂ ਫਿਰ ਬਾਕੀ ਪੰਜ ਜਿਹੜੇ ਅਜੇ ਤੱਕ ਗਾਇਬ ਨੇ, ਉਹਨਾਂ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਜੀ ਉਹ ਤਾਂ ਬੰਬੇ ਪਹੁੰਚ ਗਏ। ਇਹ ਦੋਵੇਂ ਦਿੱਲੀਓਂ ਪੁਲਿਸ ਨੇ ਬਰਾਮਦ ਕੀਤੇ ਨੇ। ਤਾਂ ਇਸ ਤਰੀਕੇ ਦੀ ਇਹ ਖਬਰ ਜਿਹੜੀ ਆ ਸਾਹਮਣੇ ਆਈ ਹੈ ਔਰ ਇਹ ਬੜੀਆਂ ਹੈਰਾਨੀਜਨਕ ਤੇ ਸਨਸਨੀਖੇਜ਼ ਜਿਹੀਆਂ ਚੀਜ਼ਾਂ ਸਮਾਜ ਦੇ ਵਿੱਚ ਵਾਪਰਨੀਆਂ ਸ਼ੁਰੂ ਹੋ ਗਈਆਂ ਨੇ। ਭਾਵੇਂ ਕਿਸੇ ਨੂੰ ਇਹ ਬਿਲਕੁਲ ਮਾਮੂਲੀ ਗੱਲ ਵੀ ਲੱਗ ਸਕਦੀ ਹੈ, ਕਿਸੇ ਨੂੰ ਐ ਲੱਗ ਸਕਦਾ ਹੈ ਕਿੱਡੀ ਕੁ ਗੱਲ ਆ, ਐਂ ਤਾਂ ਬੱਚੇ ਕਰ ਹੀ ਜਾਂਦੇ ਨੇ, ਪਰ ਨਹੀਂ, ਮੰਨ ਲਓ ਬੱਚਿਆਂ ਨੂੰ ਇਕੱਲੇ ਦੇਖ ਕੇ ਜਿੱਦਾਂ ਦੇ ਗਰੋਹ ਇੱਥੇ ਫਿਰਦੇ ਨੇ, ਉਹ ਗਰੋਹ ਆਪਣੇ ਚੁਗਲ 'ਚ ਫਸਾ ਲੈਣ ਜਾਂ ਕਿਡਨੈਪ ਕਰਕੇ ਲੈ ਜਾਣ, ਔਰ ਜਿਵੇਂ ਇੱਥੇ ਅੰਗ ਵੇਚਣ ਦੇ ਤਾਂ ਹੋਰ ਬੜਾ ਕੁਝ ਧੰਦੇ ਗਲਤ ਚੱਲਦੇ ਨੇ, ਉਹ ਉਹ ਤਰੀਕਾ ਬੱਚਿਆਂ ਨਾਲ ਵਰਤ ਲਿਆ ਜਾਵੇ ਤਾਂ ਫਿਰ ਇਹ ਕਿੰਨੀ ਵੱਡੀ ਘਟਨਾ ਬਣ ਜਾਵੇਗੀ, ਇਹ ਕਿੰਨਾ ਵੱਡਾ ਕਹਿਰ ਹੋਵੇਗਾ, ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਮੌਜੂਦਾ ਟਾਈਮ ਦੇ ਵਿੱਚ ਦੋ ਬੱਚੇ ਬਰਾਮਦ ਨੇ ਤੇ ਪੰਜ ਅਜੇ ਵੀ ਲਾਪਤਾ ਨੇ। ਪੁਲਿਸ ਉਹਨਾਂ ਦਾ ਪਤਾ ਲਾਉਣ ਦਾ ਯਤਨ ਕਰ ਰਹੀ ਹੈ ਔਰ ਉਹ ਬੱਚੇ ਬੰਬੇ ਦੱਸੇ ਜਾ ਰਹੇ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਕੈਮਰੇ ਤੇ ਰਾਜ ਕੁਮਾਰ। ਬਹੁਤ ਮਿਹਰਬਾਨੀ।